ਵਿਸਾਖੀ ਆਈ, ਵਿਸਾਖੀ ਆਈ, ਮਿਹਨਤ ਕਿਸਾਨ ਦੀ ਰੰਗ ਲਿਆਈ। ਵਿਸਾਖੀ ਆਈ, ਵਿਸਾਖੀ ਆਈ, ਮਿਹਨਤ ਕਿਸਾਨ ਦੀ ਰੰਗ ਲਿਆਈ। ਟਰੈਕਟਰ ਟਰਾਲੀਆਂ ਗੇੜੇ ਲਾਉਣ, ਖੇਤਾਂ ਵਿੱਚੋਂ ਅੰਨ ਉਠਾਉਣ। ਟਰੈਕਟਰ ਟਰਾਲੀਆਂ ਗੇੜੇ ਲਾਉਣ, ਖੇਤਾਂ ਵਿੱਚੋਂ ਅੰਨ ਉਠਾਉਣ। ਮਿਲੇਗਾ ਸਭ ਨੂੰ ਚੰਗਾ ਮੁੱਲ, ਮੰਦਹਾਲੀ ਹੁਣ ਜਾਣੀ ਭੁੱਲ। ਮਿਲੇਗਾ ਸਭ ਨੂੰ ਚੰਗਾ ਮੁੱਲ, ਮੰਦਹਾਲੀ ਹੁਣ ਜਾਣੀ ਭੁੱਲ। ਵਿਸਾਖੀ ਆਈ, ਵਿਸਾਖੀ ਆਈ, ਮਿਹਨਤ ਕਿਸਾਨ ਦੀ ਰੰਗ ਲਿਆਈ। ਮੇਲਿਆਂ ਵਿੱਚ ਹੈ ਰੌਣਕ ਛਾਈ, ਲੋਕਾਂ ਖੂਬ ਭੀੜ ਜਟਾਈ। ਮੇਲਿਆਂ ਵਿੱਚ ਹੈ ਰੌਣਕ ਛਾਈ, ਲੋਕਾਂ ਖੂਬ ਭੀੜ ਜਟਾਈ। ਭੰਗੜੇ ਵਿੱਚ ਗੱਭਰੂ ਪਾਉਣ ਧਮਾਲ, ਮੁਟਿਆਰਾਂ ਨੱਚਣ ਨਖਰੇ ਨਾਲ। ਭੰਗੜੇ ਵਿੱਚ ਗੱਭਰੂ ਪਾਉਣ ਧਮਾਲ, ਮੁਟਿਆਰਾਂ ਨੱਚਣ ਨਖਰੇ ਨਾਲ। ਵਿਸਾਖੀ ਆਈ, ਵਿਸਾਖੀ ਆਈ, ਮਿਹਨਤ ਕਿਸਾਨ ਦੀ ਰੰਗ ਲਿਆਈ। ਲੈ ਕੇ ਝੂਲੇ ਆਏ ਅਨੰਦ, ਸਰਕਸ ਦਾ ਵੀ ਹੈ ਪ੍ਰਬੰਧ। ਲੈ ਕੇ ਝੂਲੇ ਆਏ ਅਨੰਦ, ਸਰਕਸ ਦਾ ਵੀ ਹੈ ਪ੍ਰਬੰਧ। ਖਾਣ ਪੀਣ ਦਾ ਸਜਿਆ ਹਰ ਠੇਲਾ, ਅਸੀਂ ਮਾਣਿਆ ਸਾਰਾ ਮੇਲਾ। ਖਾਣ ਪੀਣ ਦਾ ਸਜਿਆ ਹਰ ਠੇਲਾ, ਅਸੀਂ ਮਾਣਿਆ ਸਾਰਾ ਮੇਲਾ। ਵਿਸਾਖੀ ਆਈ, ਵਿਸਾਖੀ ਆਈ, ਮਿਹਨਤ ਕਿਸਾਨ ਦੀ ਰੰਗ ਲਿਆਈ। ਵਿਸਾਖੀ ਆਈ, ਵਿਸਾਖੀ ਆਈ, ਮਿਹਨਤ ਕਿਸਾਨ ਦੀ ਰੰਗ ਲਿਆਈ। ਮੇਰਾ ਨਾਮ ਸਿਮਰ ਕੌਰ ਹੈ ਤੇ ਮੈਂ Singh Wisdom ਚੈਨਲ ਉੱਤੇ ਪੰਜਾਬੀ ਸੱਭਿਆਚਾਰ ਨਾਲ ਜੁੜੀਆਂ ਕਹਾਣੀਆਂ ਅਤੇ ਕਵਿਤਾਵਾਂ ਨੂੰ ਐਨੀਮੇਸ਼ਨ ਰਾਹੀਂ ਪੇਸ਼ ਕਰਦੀ ਹਾਂ। ਆਪ ਜੀ ਦੇ ਵੱਲੋਂ ਮਿਲ ਰਹੇ ਉਤਸ਼ਾਹ ਦਾ ਦਿਲੋਂ ਧੰਨਵਾਦ ਹੈ ਅਤੇ ਆਸ ਕਰਦੀ ਹਾਂ ਕਿ ਆਉਣ ਵਾਲੀ ਵੀਡੀਓਜ਼ ਨੂੰ ਵੀ ਆਪ ਇਸੀ ਤਰ੍ਹਾਂ ਹਾਂ ਪੱਖੀ ਹੁੰਗਾਰਾ ਦਿੰਦੇ ਰਹੋਗੇ। ਸਤਿ ਸ਼੍ਰੀ ਅਕਾਲ।